ਦੇਖੋ ਕੱਲ ਨੂੰ ਲੋੜੀ ਦਾ ਤਿਹਾਰ ਆ ਰਿਹਾ ਹੈ ਇਹ ਤੋਂ ਠੀਕ ਥੋੜੇ ਦਿਨਾਂ ਬਾਅਦ ਦੇ ਬਸੰਤ ਦਾ ਤਿਹਾਰ ਵੀ ਆਉਣਾ ਹੈ ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਇਹਦੀ ਦੋਨਾਂ ਤਿਹਾਰਾਂ ਦੀ ਵਧਾਈ ਦਿੰਦਾ ਮਾਗੀ ਦਾ ਤਿਹਾਰ ਵੀ ਆ ਰਿਹਾ ਉਹਦੀ ਵੀ ਵਧਾਈ ਦਿੰਦਾ ਦੂਜੀ ਅਪੀਲ ਮੈਂ ਇਹ ਕਰਦਾ ਹੈ ਵੀ ਲੋੜੀ ਤੇ ਤੇ ਲੋੜੀ ਤੋਂ ਲੈ ਕੇ ਬਸੰਤ ਤੱਕ ਜਦੋਂ ਤੁਸੀਂ ਆਪਾਂ ਗੁੱਡੀ ਢਾਉਨੇ ਆ ਕਿਉਂਕਿ ਇਹ ਪੰਜਾਬੀਆਂ ਦਾ ਜਿਹੜਾ ਹੈਗਾ ਹੈ ਚਕੀਨ ਹੈ ਗੁੱਡੀ ਢਾਉਂਦੇ ਇਹ ਅਪੀਲ ਹੈ ਵੀ ਉਹ ਰਵਾਇਤੀ ਡੋਰ ਦੇ ਨਾਲ ਗੁੱਡੀ ਢਾ ਕੇ ਜਿਹੜੀ ਆ ਆਪਣੀਆਂ ਖੁਸ਼ੀਆਂ ਜ਼ਾਹਰ ਕਰਨ ਨਾ ਕਿ ਇਹ ਜਿਹੜੀ ਚਾਈਨਾ ਡੋਰ ਹੈ ਜਿਹਨੂੰ ਕੂਨੀ ਡੋਰ ਵੀ ਕਿਹਾ ਜਾਂਦਾ ਹੈ ਤੇ ਨਾਲ ਇਹਨੂੰ ਗਟੂ ਵੀ ਕਿਹਾ ਜਾਂਦਾ ਹੈ ਗਟੂ ਦੇ ਨਾਲ ਜਿਹੜੀ ਗੁੱਡੀ ਡਾਉਣੀ ਹੈ ਪਤੰਗबाजी ਕਰਨੀ ਆ ਉਹ ਤੋਂ ਗਰੇਜ ਕਰਨ ਤਾਂ ਕਿ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਉਹ ਤੋਂ ਕਾਬੂ ਪਾਇਆ ਜਾ ਸਕੇ ਜਿਸ ਦਾ ਤੁਹਾਨੂੰ ਪਤਾ ਹੈ ਵੀ ਪਿਛਲੇ ਸਾਲ ਵੀ ਮੈਂ ਇੱਥੇ ਸੀਗਾ ਉਸ ਤੋਂ ਇਹ ਸਪੈਸ਼ਲ ਆਪਰੇਸ਼ਨ ਚ ਰਾਕੇ ਡਰੋਨ ਦੀ ਐਕਟੀਵਿਟੀ ਰਹੀ ਅਸੀਂ ਜਿਹੜੇ ਆ ਇਸ ਚੀਜ਼ ਤੋਂ ਲੋਕਾਂ ਨੂੰ ਸਮਝਾਇਆ ਵੀ ਸੀ ਜਾਗਰੂਕ ਵੀ ਕੀਤਾ ਸੀ ਉਹਦੇ ਚ ਸਾਨੂੰ ਕਾਫੀ ਹੱਦ ਤੱਕ ਸਫਲਤਾ ਵੀ ਮਿਲੀ ਸੀ ਪਿਛਲੇ ਸਾਲ ਸਾਡੇ ਸ਼ਹਿਰ ਦੇ ਵਿੱਚ ਦੋ ਦਿਨ ਕੈਜੂਐਲਟੀਆਂ ਹੋ ਗਈਆਂ ਸੀਗੀਆਂ ਕਾਫੀ ਨੁਕਸਾਨ ਹੋਇਆ ਸੀ ਤੇ ਪ੍ਰਮਾਤਮਾ ਦੀ ਜਿਹੜੀ ਹੈ ਰਹਿਮਤ ਦੇ ਨਾਲ ਇਸ ਸਾਲ ਹਾਲੇ ਤੱਕ ਇਸ ਚੀਜ਼ ਤੋਂ ਇਹ ਬਚਾਏ ਤੇ ਮੈਂ ਪ੍ਰਮਾਤਮਾ ਕੋਲ ਵੀ ਇਹੀ ਅਰਦਾਸ ਕਰੂੰਗਾ ਕਿ ਕਿਸੇ ਕਿਸਮ ਦਾ ਕਿਸੇ ਦਾ ਵੀ ਨਾ ਕੇ ਪਸ਼ੂ ਪੰਛੀ ਦਾ ਨਾ ਕੇ ਇਨਸਾਨ ਦਾ ਕੋਈ ਨੁਕਸਾਨ ਇਹਦੇ ਨਾਲ ਹੋਵੇ ਤੇ ਮੈਂ ਇਹੀ ਅਪੀਲ ਕਰੂੰਗਾ ਕਿ ਜਿਹੜੀ ਗੁੱਡੀ ਡੋਨੀਆਂ ਰਵਾਜੀ ਡੋਰ ਦੇ ਨਾਲ ਡਾਈ ਜਾਵੇ ਚਾਈਨਾ ਡੋਰ ਤੋਂ ਜਿਹੜਾ ਕਿਨਾਰਾ ਕੀਤਾ ਜਾਵੇ ਉਹਨਾਂ ਤੋਂ ਵਾਗੀ ਦਿੱਤੀ ਜਾਵੇ ਧੰਨਵਾਦ ਜੀ